ਦੋ ਤਿੰਨ ਸਾਲ ਤੋਂ ਅਸੀਂ ਚੁਤਾਲੀ ਮੂੰਗੀ ਲਾਉਣੀ ਜੀ, ਸਭ ਤੋਂ ਵਧੀਆ ਮੂੰਗੀ ਆ, ਬਹੁਤ ਵਧੀਆ ਝਾੜ ਆ ਮੂੰਗੀ ਦਾ, ਅੱਠ ਕੁਆਂਟਲ ਵਧੀਆ ਨਿਕਲਦੀ ਹੈ ਜੀ। ਆਮ ਲੋਕਾਂ ਨੇ ਤਾਂ ਦਸ ਦਸ ਕੁਆਂਟਲ ਵੀ ਕੱਢਤੀ ਜੀ, ਸਭ ਨੇ ਸਭ ਤੋਂ ਵੱਧ ਕੱਢਤੀ। ਅਸੀਂ ਟਾਈਮ ਥੋੜ੍ਹਾ ਜਿਹਾ ਘੱਟ ਦਿੰਨੇ, ਅਸੀਂ ਗਾਂਹ ਨੂੰ ਟਾਈਮ ਵੱਧ ਦੇਵਾਂਗੇ। ਜਦੋਂ ਆਪਾਂ ਬਾਜ਼ਾਰ ਦੇ ਵਿੱਚ ਲੈ ਕੇ ਜਾਂਦੇ ਹਾਂ, ਵਪਾਰੀ ਵੀ ਸੋਹਣੀ ਖਰੀਦਦਾ ਇਹਨੂੰ। ਇਹਦੇ ਦਾਣੇ ਵੀ ਬਹੁਤ ਵਧੀਆ, ਸਾਈਜ਼ ਬਹੁਤ ਵਧੀਆ ਵਾ, ਤੇ ਰੰਗ ਵੀ ਬਹੁਤ ਵਧੀਆ ਵਾ, ਬਹੁਤ ਵਧੀਆ ਮੂੰਗੀ ਆ, ਕੋਈ ਪੀਲਾ ਪੱਤਾ ਨਹੀਂ ਹੁੰਦਾ ਤੇ ਕੋਈ ਸਮੱਸਿਆ ਨਹੀਂ ਗੀ। ਵਧੀਆ ਪਕਾ ਵਾ, ਸਾਰੀਆਂ ਫਲੀਆਂ ਵੀ ਇੱਕ ਸਾਰ ਪੱਕਦੀਆਂ ਵਾ। ਜੇ ਤਿੰਨੇ ਫਲ ਇਕੱਠੇ ਕਰਕੇ ਪਕਾਉਣੇ ਆ, ਇਉਂ ਨਹੀਂ ਹੈਗਾ ਵੀ ਪਹਿਲੀਆਂ ਫਲੀਆਂ ਪੱਕ ਕੇ ਉੱਧੜ ਜੇ ਜਾਣਗੀਆਂ, ਵਧੀਆ ਨਾਲ ਉਹ ਸਹੀ ਰਹਿੰਦੀਆਂ ਵਾ। ਤਿੰਨ ਫਲ ਪਕਾ ਲਾ ਤੇ ਵਧੀਆ ਦਸ ਦਸ ਕੁਆਂਟਲ, ਨੌ ਨੌ ਕੁਆਂਟਲ ਮੂੰਗੀ ਸਭ ਤੋਂ ਵਧੀਆ ਹੁੰਦੀ ਆ ਇਹ। ਚੁਤਾਲੀ ਮੂੰਗੀ ਥੋੜ੍ਹੀ ਥੋੜ੍ਹੀ ਕਰਕੇ ਵੀ ਨਹੀਂ ਬਾਹਲੀ ਦਾ ਅੱਧ ਪਚੱਧ ਲਾ ਲਓ, ਚੁਤਾਲੀ ਮੂੰਗੀ ਦਾ ਝਾੜ ਬਹੁਤ ਸੋਹਣਾ, ਰੰਗ ਰੂਪ ਵੀ ਬਹੁਤ ਵਧੀਆ ਵਾ। ਚੁਤਾਲੀ ਮੂੰਗੀ ਜ਼ਰੂਰ ਲਾਉਣੀ ਚਾਹੀਦੀ ਆ। ਮੈਂ ਤਾਂ ਕਹਿੰਦਾ ਵੀ ਸਾਰੀ ਲਾ ਲਓ, ਸਾਡੇ ਤਾਂ ਸਾਰੀ ਹੁੰਦੀ ਆ। ਅਸੀਂ ਤਾਂ ਜਮਾਂ ਪੰਜਾਹ ਦੇ ਪੰਜਾਹ ਕਿੱਲੇ ਸਾਰੇ ਚੁਤਾਲੀ ਦੇ ਲਾ ਦਿੰਦੇ ਆ। ਸਾਨੂੰ ਤਾਂ ਜ਼ਿਆਦਾਤਰ ਪਤਾ ਚੁਤਾਲੀ ਵੀ ਸੋਹਣੀ ਲੱਗਦੀ। ਜੇ ਤੁਸੀਂ ਨਹੀਂ ਬਾਹਲੀ ਲਾਉਣੀ, ਅੱਧ ਪਚੱਧ ਲਾ ਕੇ ਦੇਖ ਲਓ, ਜ਼ਰੂਰ ਲਾਓ।